ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਦਿਨ ਅੰਮ੍ਰਿਤ ਵੇਲੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਤਾਂ ਗੁਰੂ ਜੀ ਦੀ ਸਮਾਧੀ ਲੱਗ ਗਈ। ਆਪਣੇ ਧਿਆਨ ਵਿੱਚ ਦੇਖਦੇ ਨੇ ਕਿ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਦੇ ਕੇ ਹੁਕਮ ਕੀਤਾ ਕਿ ਇੱਕ ਤੀਰਥ ਬਣਾਓ ਜਿੱਥੇ ਕੇਵਲ ਵਾਹਿਗੁਰੂ ਦੀ ਪੂਜਾ ਹੋਵੇ ਤੇ ਇਸ ਸੰਸਾਰ ਦਾ ਭਲਾ ਕਰੋ। ਗੁਰੂ ਜੀ ਦਾ ਇਹ ਮੰਤਵ ਸੀ ਕਿ ਆਪਣੇ ਸਿੱਖਾਂ ਨੂੰ ਹਰਿਦੁਆਰ, ਬਨਾਰਸ ਤੇ ਹੋਰ ਹਿੰਦੂ ਤੀਰਥਾਂ ਤੇ ਜਾ ਕੇ ਕੁਰਾਹੇ ਪੈਣ ਤੋਂ ਬਚਾਇਆ ਜਾਵੇ। ਗੁਰੂ ਅਮਰਦਾਸ ਜੀ ਨੇ ਮਨ ਵਿੱਚ ਫੈਸਲਾ ਕੀਤਾ ਕਿ ਜੋ ਇਹ ਪਵਿੱਤਰ ਹੁਕਮ ਉਹਨਾਂ ਨੂੰ ਇਸ ਤਰ੍ਹਾਂ ਪ੍ਰਾਪਤ ਹੋਇਆ, ਉਸ ਦੀ ਪੂਰੀ ਪਾਲਣਾ ਕੀਤੀ ਜਾਵੇ। ਗੁਰੂ ਜੀ ਨੇ ਇੱਕ ਜ਼ਮੀਨ ਦਾ ਟੁਕੜਾ ਖਰੀਦ ਲਿਆ ਤੇ ਕੱਤਕ ਦੀ ਪੂਰਨਮਾਸੀ ਵਾਲੇ ਦਿਨ ਸਾਰੀਆਂ ਧਾਰਮਿਕ ਰੀਤਾਂ ਪੂਰਨ ਕਰਕੇ ਬਾਵਲੀ ਦੀ ਨੀਂਹ ਰੱਖੀ। ਇਹ ਬਾਉਲੀ ਗੋਬਿੰਦਵਾਲ ਵਿੱਚ ਅੱਜ ਕੱਲ੍ਹ ਹਿੰਦੂਆਂ ਤੇ ਸਿੱਖ ਯਾਤਰੂਆਂ ਲਈ ਇੱਕ ਪਵਿੱਤਰ ਤੀਰਥ ਹੈ। ਗੁਰੂ ਜੀ ਦੇ ਸਾਰੇ ਸਿੱਖ ਬੜੀ ਪ੍ਰਸੰਨਤਾ ਨਾਲ ਇਸ ਕੰਮ ਵਿੱਚ ਸ਼ਾਮਿਲ ਹੋਏ। ਕੋਈ ਜ਼ਮੀਨ ਪੁੱਟਦੇ ਸੀ, ਕੋਈ ਟੋਕਰੇ ਭਰਦੇ ਸੀ, ਕੋਈ ਗਾਰ ਬਾਹਰ ਕੱਢਦੇ ਸੀ, ਕੋਈ ਕੰਮ ਕਰਨ ਵਾਲਿਆਂ ਲਈ ਅੰਨ ਪਾਣੀ ਦੀ ਸੇਵਾ ਕਰਦੇ ਸੀ, ਕੋਈ ਉਹਨਾਂ ਲਈ ਜਲ ਕੱਢਦੇ ਸੀ, ਕੋਈ ਉਹਨਾਂ ਲਈ ਰੋਟੀ ਪਕਾਉਂਦਾ ਸੀ। ਜਦ ਤੱਕ ਬਾਉਲੀ ਬਣਦੀ ਰਹੀ, ਸਾਰੇ ਗੋਬਿੰਦਵਾਲ ਵਿੱਚ ਖੂਬ ਗਹਿਮਾ ਗਹਿਮੀ ਰਹੀ। ਜੇਠਾ ਜੀ ਦਾ ਜਨਮ। ਲਾਹੌਰ ਸ਼ਹਿਰ ਦੇ ਉਸ ਹਿੱਸੇ ਵਿੱਚ ਜਿਸ ਨੂੰ ਚੂਨਾ ਮੰਡੀ ਕਹਿੰਦੇ ਨੇ, ਇੱਕ ਠਾਕਰਦਾਸ ਨਾਮ ਦਾ ਸੋਢੀ ਜਾਤ ਦਾ ਖੱਤਰੀ ਰਹਿੰਦਾ ਸੀ। ਠਾਕਰਦਾਸ ਜੀ ਦਾ ਵਿਆਹ ਜਸਵੰਤ ਨਾਮੇ ਇਸਤਰੀ ਨਾਲ ਹੋਇਆ। ਉਹਨਾਂ ਦੇ ਘਰ ਇੱਕ ਪੁੱਤਰ ਹੋਇਆ ਜਿਸ ਦਾ ਨਾਮ ਹਰੀਦਾਸ ਰੱਖਿਆ ਗਿਆ ਤੇ ਉਸ ਪਿੱਛੋਂ ਹਰੀਦਾਸ ਦਾ ਵਿਆਹ ਅਨੂਪ ਦੇਵੀ ਨਾਲ ਹੋਇਆ। ਵਿਆਹ ਮਗਰੋਂ ਅਨੂਪ ਦੇਵੀ ਦਾ ਨਾਂ ਦਇਆ ਕੌਰ ਪ੍ਰਸਿੱਧ ਹੋਇਆ। ਪਤੀ ਪਤਨੀ ਦੋਹਾਂ ਦੀ ਸੰਗਤ ਸਦਾ ਹੀ ਭਲੇ ਪੁਰਸ਼ਾਂ ਦੀ ਸੀ ਤੇ ਇਹਨਾਂ ਦੇ ਕਰਮ ਸ਼ਲਾਘਾਯੋਗ ਸੀ। ਉਸ ਸਮੇਂ ਦੇ ਦੇਵੀ ਦੇਵਤਿਆਂ ਦੀ ਪੂਜਾ ਦੇ ਰਿਵਾਜ ਦੇ ਉਲਟ ਉਹ ਇੱਕ ਵਾਹਿਗੁਰੂ ਦੀ ਪੂਜਾ ਕਰਦੇ ਸੀ, ਸੰਤਾਂ ਦੀ ਸੇਵਾ ਕਰਦੇ ਸੀ ਤੇ ਵਾਹਿਗੁਰੂ ਦਾ ਨਾਮ ਜਪਣਾ ਉਹਨਾਂ ਦਾ ਮੁੱਖ ਮਨੋਰਥ ਸੀ। ਉਹ ਆਪਣੇ ਗੁਜ਼ਾਰੇ ਲਈ ਬੜੀ ਮਿਹਨਤ ਨਾਲ ਕੰਮ ਕਰਦੇ ਤੇ ਆਪਣੇ ਭਾਗਾਂ ਉੱਤੇ ਸੰਤੋਖ ਰੱਖਦੇ ਸੀ। ਉਹ ਵਾਹਿਗੁਰੂ ਦੀ ਪੂਜਾ ਪਾਠ ਕਰਨ ਤੇ ਧਿਆਨ ਧਰਨ ਲਈ ਅੰਮ੍ਰਿਤ ਵੇਲੇ ਉੱਠਦੇ ਤੇ ਉਹਨਾਂ ਦੀ ਸਦਾ ਇਹ ਅਰਦਾਸ ਹੁੰਦੀ ਸੀ ਕਿ ਸਾਡੇ ਘਰ ਇੱਕ ਪੁੱਤਰ ਹੋਵੇ ਜਿਹੜਾ ਸਾਡੀ ਕੁਲ ਦਾ ਚਾਨਣ ਹੋਵੇ ਤੇ ਉਸ ਦਾ ਪ੍ਰਤਾਪ ਸੂਰਜ ਵਾਂਗ ਚਮਕੇ। ਹਰੀਦਾਸ ਤੇ ਦਇਆ ਕੌਰ ਦੀ ਅਰਦਾਸ ਤੇ ਭਗਤੀ ਦਾ ਇਹ ਫਲ ਹੋਇਆ ਕਿ ਵਿਆਹ ਦੇ 12 ਸਾਲਾਂ ਮਗਰੋਂ ਕੱਤਕ ਦੀ ਵਧੀ ਦੂਜ ਨੂੰ ਵੀਰਵਾਰ ਵਾਲੇ ਦਿਨ ਅੰਮ੍ਰਿਤ ਵੇਲੇ ਉਹਨਾਂ ਦੇ ਘਰ ਇੱਕ ਬਾਲਕ ਪ੍ਰਗਟਿਆ। ਮਾਤਾ-ਪਿਤਾ ਸੂਰਜਵੰਸ਼ੀ ਸਦਾਉਂਦੇ ਸੀ ਤੇ ਇਹ ਬਾਲਕ ਸੂਰਜਵੰਸ਼ੀ ਕੁਲ ਦਾ ਸੂਰਜ ਜਾਪਦਾ ਸੀ। ਬਾਲਕ ਦਾ ਨਾਉਂ ਰਾਮਦਾਸ ਰੱਖਿਆ ਗਿਆ, ਪਰ ਆਮ ਤੌਰ 'ਤੇ ਉਹਨਾਂ ਨੂੰ ਜੇਠਾ ਸੱਦਿਆ ਜਾਂਦਾ ਸੀ। ਲਿਖਿਆ ਹੈ ਕਿ ਜੇਠਾ ਜੀ ਗੋਰੇ ਰੰਗ, ਸੁੰਦਰ ਡੀਲ-ਡੌਲ ਵਾਲੇ ਤੇ ਸੋਹਣੇ ਹਸਮੁਖ ਸੀ। ਸਧਾਰਨ ਬਾਲਾਂ ਵਾਂਗ ਉਹਨਾਂ ਦਾ ਸੁਭਾਅ ਰੋਣ ਚੀਕਣ ਵਾਲਾ ਨਹੀਂ ਸੀ। ਜੇਠਾ ਜੀ ਦਾ ਬਚਪਨ। ਜਦ ਜੇਠਾ ਜੀ ਵੱਡੇ ਹੋਏ ਤਾਂ ਉਹ ਬਹੁਤਾ ਸੰਤਾਂ ਦੀ ਸੰਗਤ ਵਿੱਚ ਜਾਇਆ ਕਰਦੇ ਸੀ ਤੇ ਜੋ ਕੁਝ ਉਹਨਾਂ ਨੂੰ ਮਾਤਾ-ਪਿਤਾ ਦਿੰਦੇ, ਉਹ ਸੰਤਾਂ ਨੂੰ ਦੇ ਛੱਡਦੇ ਸੀ। ਉਹਨਾਂ ਦੇ ਮਾਤਾ-ਪਿਤਾ ਦੀ ਇਹ ਇੱਛਾ ਸੀ ਕਿ ਜੇਠਾ ਜੀ ਆਪਣੀ ਉਪਜੀਵਿਕਾ ਲਈ ਕੋਈ ਵਿਹਾਰ ਕਰਨ, ਪਰ ਉਹਨਾਂ ਦੀ ਰੁਚੀ ਇੱਧਰ ਨਹੀਂ ਸੀ। ਉਹਨਾਂ ਦੇ ਘਰ ਲਾਗੇ ਇੱਕ ਗਰੀਬ ਆਦਮੀ ਰਹਿੰਦਾ ਸੀ, ਜੋ ਘੁੰਗਣੀਆਂ ਵੇਚ ਕੇ ਆਪਣਾ ਨਿਰਵਾਹ ਕਰਦਾ ਸੀ। ਉਸ ਆਦਮੀ ਦੇ ਕਹਿਣ 'ਤੇ ਜੇਠੇ ਨੂੰ ਵੇਚਣ ਲਈ ਦਿੱਤੀਆਂ ਗਈਆਂ ਤਾਂ ਜੋ ਉਹ ਕਮਾਈ ਕਰਨ ਲੱਗ ਪਏ। ਆਮ ਆਦਮੀ ਘੁੰਗਣੀਆਂ ਵੇਚਣ ਲਈ ਬਾਜ਼ਾਰ ਜਾਂ ਗਲੀਆਂ ਵਿੱਚ ਜਾਂਦੇ, ਪਰ ਜੇਠਾ ਜੀ ਆਪਣਾ ਛਾਬਾ ਲੈ ਕੇ ਰਾਵੀ ਦਰਿਆ 'ਤੇ ਚਲੇ ਗਏ ਤੇ ਉੱਥੇ ਜਾ ਕੇ ਬੈਠੇ ਰਹੇ। ਜੇਠਾ ਜੀ ਨੇ ਇੱਕ ਸੰਤ ਮੰਡਲੀ ਸਾਹਮਣੇ ਆਉਂਦੀ ਵੇਖੀ ਤੇ ਓਨਾ ਚਿਰ ਉਹਨਾਂ ਨੂੰ ਉਡੀਕਿਆ, ਜਿੰਨਾ ਚਿਰ ਉਹ ਨਹਾ ਕੇ ਦਰਿਆ ਵਿੱਚੋਂ ਬਾਹਰ ਨਾ ਨਿਕਲੇ। ਉਹ ਸੰਤ ਬੜੇ ਭੁੱਖੇ ਸਨ। ਉਹਨਾਂ ਜੇਠੇ ਦਾ ਛਾਬਾ ਵੇਖ ਕੇ ਕਿਹਾ ਕਿ ਸਾਨੂੰ ਭੁੱਖ ਲੱਗੀ ਹੈ, ਸਾਡੀ ਲੋੜ ਪੂਰੀ ਕਰੋ। ਫਿਰ ਉਹ ਆਖਣ ਲੱਗੇ ਕਿ ਪਰਮਾਤਮਾ ਦੇ ਨਾਂ 'ਤੇ ਦਿੱਤਾ ਹੋਇਆ ਹਜ਼ਾਰ ਗੁਣਾ ਫਲਦਾ ਹੈ ਤੇ ਪਰਮਾਤਮਾ ਉਸ ਦੀ ਕਮਾਈ ਵਿੱਚ ਬਰਕਤ ਪਾਉਂਦਾ ਹੈ। ਜੇਠਾ ਜੀ ਨੇ ਜੋ ਕੁਝ ਛਾਬੇ ਵਿੱਚ ਸੀ, ਸਭ ਕੁਝ ਉਹਨਾਂ ਨੂੰ ਦੇ ਦਿੱਤਾ ਤੇ ਆਪ ਖਾਲੀ ਹੱਥ ਘਰ ਨੂੰ ਚਲੇ ਗਏ। ਸੰਤ ਬੜੇ ਪ੍ਰਸੰਨ ਹੋਏ ਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਇਸ ਬਾਲਕ ਨੂੰ ਇਸ ਦਾ ਫਲ ਦੇਵੇ, ਜਿਸ ਨੇ ਤਰਸ ਰਹੇ ਸਾਨੂੰ ਲੋੜ ਸਮੇਂ ਦਾਨ ਦਿੱਤਾ। ਜੇਠਾ ਜੀ ਦਾ ਗੋਬਿੰਦਵਾਲ ਜਾਣਾ ਤੇ ਉੱਥੇ ਜਾ ਕੇ ਸੰਗਤਾਂ ਦੀ ਸੇਵਾ ਕਰਨੀ ਤੇ ਇਸ ਤੋਂ ਬਾਅਦ ਜਲਦੀ ਹੀ ਭਾਈ ਜੇਠਾ ਜੀ ਨੂੰ ਸਿੱਖ ਸੰਗਤ ਮਿਲੀ, ਜਿਹੜੀ ਢੋਲਕੀਆਂ ਛੈਣਿਆਂ ਨਾਲ ਸ਼ਬਦ ਗਾਉਂਦੀ ਹੋਈ ਬੜੇ ਚਾਅ ਨਾਲ ਆਪਣੇ ਰਾਹ ਤੁਰੀ ਜਾਂਦੀ ਸੀ। ਜਦੋਂ ਜੇਠਾ ਜੀ ਨੇ ਪੁੱਛਿਆ, ਤੁਸੀਂ ਕਿੱਧਰ ਜਾ ਰਹੇ ਹੋ? ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਸਾਡੇ ਨਾਲ ਚੱਲੋ, ਅਸੀਂ ਗੋਬਿੰਦਵਾਲ ਜਾ ਰਹੇ ਹਾਂ। ਉੱਥੇ ਗੁਰੂ ਅਮਰਦਾਸ ਜੀ ਤੀਜੀ ਪਾਤਸ਼ਾਹੀ ਆਪਣਾ ਦਰਬਾਰ ਲਾਉਂਦੇ ਨੇ। ਉਹਨਾਂ ਦੀ ਕਿਰਪਾ ਨਾਲ ਇਸ ਤੇ ਅਗਲੇ ਜਹਾਨ ਦੇ ਸਾਰੇ ਪਦਾਰਥ ਮਿਲਦੇ ਨੇ। ਇਹ ਸੁਣ ਕੇ ਜੇਠਾ ਜੀ ਦਾ ਹਿਰਦਾ ਪ੍ਰੇਮ ਨਾਲ ਭਰ ਗਿਆ ਤੇ ਛੇਤੀ ਹੀ ਸਿੱਖਾਂ ਨਾਲ ਯਾਤਰਾ ਲਈ ਚਲੇ ਗਏ। ਜਦੋਂ ਜੇਠਾ ਜੀ ਗੋਬਿੰਦਵਾਲ ਪੁੱਜੇ ਤਾਂ ਉਹਨਾਂ ਗੁਰੂ ਜੀ ਅੱਗੇ ਡੰਡੌਤ ਕੀਤੀ। ਗੁਰੂ ਜੀ ਦੇ ਦਿਲ ਵਿੱਚ ਜੇਠਾ ਜੀ ਦੇ ਪ੍ਰੇਮ ਤੇ ਉਸ ਦੇ ਸੋਹਣੇ ਰੰਗ ਢੰਗ ਨੇ ਡਾਢੀ ਖਿੱਚ ਪਾਈ। ਗੁਰੂ ਜੀ ਦੇ ਪੁੱਛਣ ਤੇ ਜੇਠਾ ਜੀ ਨੇ ਆਪਣਾ ਨਾਂ ਤੇ ਥਾਂ ਠਿਕਾਣਾ ਦੱਸਿਆ ਤੇ ਕਹਿਣ ਲੱਗੇ ਕਿ ਮੈਂ ਸਾਰੀਆਂ ਸੰਸਾਰਿਕ ਇੱਛਾਵਾਂ ਤਿਆਗ ਕੇ ਆਪ ਜੀ ਦੀ ਪਵਿੱਤਰ ਸ਼ਰਨ ਲਈ ਆਇਆ। ਗੁਰੂ ਜੀ ਨੇ ਫਰਮਾਇਆ, ਜੇਕਰ ਤੂੰ ਸਾਰੀਆਂ ਸੰਸਾਰਿਕ ਇੱਛਾਵਾਂ ਛੱਡ ਕੇ ਆਇਆ ਤਾਂ ਤੂੰ ਸੱਚੀ ਪਾਤਸ਼ਾਹੀ ਪ੍ਰਾਪਤ ਕਰੇਂਗਾ। ਟਹਿਲ ਸੇਵਾ ਕਰਿਆ ਕਰ, ਵਾਹਿਗੁਰੂ ਦਾ ਦਰਬਾਰ ਇਸੇ ਤਰ੍ਹਾਂ ਪ੍ਰਾਪਤ ਹੁੰਦਾ ਹੈ। ਜੇਠਾ ਜੀ ਗੁਰੂ ਜੀ ਦੇ ਇਸ ਤਰ੍ਹਾਂ ਆਓ ਭਗਤ ਕਰਨ ਤੇ ਬੜੇ ਖੁਸ਼ ਹੋਏ ਤੇ ਤੁਰੰਤ ਆਪ ਜੀ ਦੀ ਸੇਵਾ ਵਿੱਚ ਲੱਗ ਗਏ। ਭਾਈ ਜੇਠਾ ਜੀ ਲੰਗਰ ਪਕਾਉਂਦੇ, ਗੁਰੂ ਜੀ ਦੀ ਮੁੱਠੀ ਚਾਪੀ ਕਰਦੇ, ਪਾਣੀ ਕੱਢਦੇ ਤੇ ਵਣ ਵਿੱਚੋਂ ਬਾਲਣ ਲਿਆਉਂਦੇ ਸੀ। ਜਦੋਂ ਇਹਨਾਂ ਕੰਮਾਂ ਤੋਂ ਵਿਹਲੇ ਹੁੰਦੇ ਤਾਂ ਬਾਉਲੀ ਪੁੱਟਣ ਵਿੱਚ ਸਹਾਇਤਾ ਕਰਦੇ। ਉਹਨਾਂ ਨੇ ਕਦੀ ਆਪਣੇ ਆਰਾਮ ਦਾ ਖਿਆਲ ਨਹੀਂ ਸੀ ਕੀਤਾ ਤੇ ਨਾ ਹੀ ਕਦੇ ਥਕਾਵਟ ਦਾ ਖਿਆਲ ਕੀਤਾ ਸੀ। ਉਹ ਅਜਿਹੇ ਨਿਮਰ ਸੁਭਾਅ ਵਾਲੇ ਸੀ ਕਿ ਜੇ ਕਦੇ ਕੋਈ ਉਹਨਾਂ ਨੂੰ ਕੌੜਾ ਬੋਲ ਵੀ ਬੋਲੇ ਤਾਂ ਉਹ ਕਦੇ ਉਸ ਦਾ ਜਵਾਬ ਨਹੀਂ ਸੀ ਦਿੰਦੇ। ਇਸੇ ਕਰਕੇ ਜੇਠਾ ਜੀ ਦਾ ਨਾਮ ਰਾਮਦਾਸ ਪੈ ਗਿਆ, ਜਿਹੜਾ ਉਹਨਾਂ ਦਾ ਅਸਲੀ ਨਾਮ ਸੀ। ਬੀਬੀ ਭਾਨੀ ਜੀ। ਗੁਰੂ ਜੀ ਦੀਆਂ ਬੀਬੀਆਂ ਵਿੱਚੋਂ ਬੀਬੀ ਸੁਲੱਖਣੀ ਜੀ, ਜਿਨ੍ਹਾਂ ਨੂੰ ਦਾਨੀ ਜੀ ਸੱਦਿਆ ਸੀ, ਬੇਦੀ ਕੁਲ ਵਿੱਚੋਂ ਭਾਈ ਰਾਮੇ ਨਾਲ ਵਿਆਹੇ ਹੋਏ ਸੀ। ਇਸੇ ਬੇਦੀ ਕੁਲ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਸੀ। ਦੂਜੀ ਬੀਬੀ ਭਾਨੀ ਸੀ, ਜੋ ਨਿੱਕੇ ਹੁੰਦਿਆਂ ਤੋਂ ਹੀ ਭਗਤੀ ਭਾਵ ਤੇ ਇਕਾਂਤ ਵਿੱਚ ਰਾਜੀ ਰਹਿੰਦੇ ਸੀ। ਜਦ ਬੀਬੀ ਭਾਨੀ ਨੂੰ ਉਹਨਾਂ ਦੇ ਹਾਣ ਦੀਆਂ ਸਹੇਲੀਆਂ ਗਰਮੀ ਦੇ ਕਿਸੇ ਸੁਹਾਵਣੇ ਦਿਨ ਸੱਦਦੀਆਂ ਕਿ ਆਓ ਸਾਡੇ ਨਾਲ ਪੀਂਘ ਝੂਟਣ ਤੇ ਖੇਡਣ ਚਲੋ, ਤਾਂ ਉਹ ਆਪਣੇ ਪਿਤਾ ਪਾਸੋਂ ਆਗਿਆ ਮੰਗਦੇ ਸੀ ਤੇ ਗੁਰੂ ਜੀ ਸਦਾ ਹੀ ਖੁਸ਼ੀ ਨਾਲ ਦੇ ਦਿੰਦੇ ਸੀ। ਪਰ ਨਾਲ ਹੀ ਗੁਰੂ ਜੀ ਆਪਣਾ ਇਹ ਸ਼ਬਦ ਉਹਨਾਂ ਨੂੰ ਚੇਤੇ ਕਰਾਉਂਦੇ ਸੀ, ਇਹ ਜਗਤ ਮਮਤਾ ਮੁਆ ਜੀਵਨ ਕੀ ਬਿਧਿ ਨਾਹੀ, ਗੁਰ ਕੇ ਭਾਣੇ ਜੋ ਚਲੇ ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਮਨ ਜੀਵਤੇ ਜੋ ਹਰਿ ਚਰਨੀ ਚਿਤ ਲਾਹੇ। ਨਾਨਕ ਨਦਰੀ ਮਨ ਬਸੇ ਗੁਰਮੁਖ ਸਹਿਜ ਸਮਾਏ। ਬੀਬੀ ਭਾਨੀ ਜੀ ਆਪਣੀਆਂ ਖੇਡਣ ਵਾਲੀਆਂ ਸਹੇਲੀਆਂ ਨੂੰ ਕਹਿੰਦੇ ਹੁੰਦੇ ਸੀ, ਅਸੀਂ ਬੇਸਮਝ ਜੀਵ ਖੇਲਣ ਕੁੱਦਣ ਵਾਲੇ ਲੇਲਿਆਂ ਵਾਂਗ ਹਾਂ, ਮੌਤ ਕਸਾਈ ਸਾਡੇ ਉੱਪਰ ਖੜ੍ਹੀ ਹੈ।
ਬੀਬੀ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਤੁਕਾਂ ਪੜ੍ਹਦੇ ਸੀ ਕਿ ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਾਵਨ, ਸੱਦਣਹਾਰਾ ਸਿਮਰੀਏ ਨਾਨਕ ਸੇ ਦੇ ਆਵਨ। ਤੇ ਇਸ ਤੋਂ ਬੀਬੀ ਜੀ ਦਾ ਭਾਵ ਇਹ ਸੀ ਕਿ ਮੌਤ ਆਪਣੇ ਸ਼ਿਕਾਰ ਲਈ ਸਦਾ ਤਿਆਰ ਖੜ੍ਹੀ ਹੈ ਤੇ ਸੰਸਾਰੀ ਖੁਸ਼ੀਆਂ ਵਿੱਚ ਹੱਦ ਤੋਂ ਵੱਧ ਲੱਗ ਜਾਣਾ ਭੁੱਲ ਹੈ। ਉਹਨਾਂ ਦੇ ਮਾਤਾ ਜੀ, ਜਿਹੜੇ ਬੀਬੀ ਜੀ ਦੇ ਨਾਲ ਜਾਂਦੇ ਸੀ, ਉਹ ਕਿਹਾ ਕਰਦੇ ਸੀ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਤੂੰ ਬੇਫਿਕਰ ਰਹਿ, ਤੈਨੂੰ ਮੌਤ ਦਾ ਕੀ ਡਰ ਹੈ? ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਇਸ ਦੁਨੀਆ ਵਿੱਚ ਸੁੱਖ ਤੇ ਅਗਲੀ ਦਰਗਾਹ ਲਈ ਮੁਕਤੀ ਬਖਸ਼ੀ ਹੈ। ਸਿੱਖਾਂ ਲਈ ਗੁਰੂ ਜੀ ਦਾ ਹੁਕਮ ਹੈ, ਖਾਓ, ਪੀਓ ਤੇ ਆਨੰਦ ਮਾਣੋ। ਇੱਕ ਸਿਦਕੀ ਸਿੱਖ ਨੇ ਇੱਕ ਵਾਰ ਗੁਰੂ ਜੀ ਪਾਸੋਂ ਆਗਿਆ ਮੰਗੀ ਕਿ ਮੈਂ ਬੀਬੀ ਭਾਨੀ ਜੀ ਨੂੰ ਕੱਪੜੇ ਤੇ ਗਹਿਣੇ ਖਰੀਦਣ ਲਈ ਰੁਪਏ ਦੇਣਾ ਚਾਹੁੰਦਾ, ਤਾਂ ਕਿ ਦੂਜੀਆਂ ਕੁੜੀਆਂ ਵਾਂਗ ਉਹ ਵੀ ਪਹਿਨਣ ਤੇ ਉਹਨਾਂ ਦੇ ਇਕੱਠ ਵਿੱਚ ਕਿਸੇ ਗੱਲੋਂ ਘੱਟ ਨਾ ਜਾਪਣ। ਇਹ ਬਚਨ ਸੁਣ ਕੇ ਬੀਬੀ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਇਹ ਤੁਕ ਪੜ੍ਹੀ, ਕੁੜ ਸੋਇਨਾ ਕੁੜ ਰੂਪਾ ਕੁੜ ਪਹਿਨਣਹਾਰ। ਤੇ ਸਿੱਖ ਨੂੰ ਕਿਹਾ ਕਿ ਧਨ ਦਾ ਸਭ ਤੋਂ ਚੰਗਾ ਉਪਯੋਗ ਇਹ ਹੈ ਕਿ ਗੁਰੂ ਕੇ ਲੰਗਰ ਨੂੰ ਅੰਨ ਨਾਲ ਭਰਪੂਰ ਕਰੋ ਤੇ ਯਾਤਰੀਆਂ ਦੀਆਂ ਲੋੜਾਂ ਨੂੰ ਪੂਰੀਆਂ ਕਰੋ। ਬੀਬੀ ਭਾਨੀ ਦੀ ਕੁੜਮਾਈ ਤੇ ਉਹਨਾਂ ਦਾ ਵਿਆਹ। ਗੁਰੂ ਜੀ ਦੀ ਸੁਪੁੱਤਨੀ ਸ਼੍ਰੀ ਮਨਸਾ ਦੇਵੀ ਜੀ ਨੇ ਇੱਕ ਦਿਨ ਬੀਬੀ ਭਾਨੀ ਨੂੰ ਖੇਡਦਿਆਂ ਵੇਖਿਆ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਬੀਬੀ ਭਾਨੀ ਹੁਣ ਜਵਾਨ ਹੋ ਗਈ ਹੈ, ਸਾਨੂੰ ਇਸ ਲਈ ਕੋਈ ਵਰ ਢੂੰਡਣਾ ਚਾਹੀਦਾ ਹੈ। ਗੁਰੂ ਜੀ ਨੇ ਯੋਗ ਵਰ ਢੂੰਡਣ ਲਈ ਹੁਕਮ ਕੀਤਾ। ਜਦ ਗੁਰੂ ਜੀ ਦੇ ਲਾਗੀ ਤੁਰਨ ਲਈ ਤਿਆਰ ਹੋਏ ਤੇ ਮਾਤਾ ਜੀ ਨੇ ਦਰਵਾਜ਼ੇ ਦੇ ਬਾਹਰ ਇੱਕ ਲੜਕਾ ਵੇਖਿਆ, ਜਿਹੜਾ ਕੁਝ ਵੇਚਣ ਦੀ ਆਵਾਜ਼ ਦੇ ਰਿਹਾ ਸੀ। ਜਦ ਮਾਤਾ ਜੀ ਨੇ ਉਸ ਮੁੰਡੇ ਨੂੰ ਗਹੁ ਨਾਲ ਵੇਖਿਆ ਤਾਂ ਲਾਗੀਆਂ ਨੂੰ ਹੁਕਮ ਕੀਤਾ, ਬੀਬੀ ਭਾਨੀ ਲਈ ਇਸ ਲੜਕੇ ਵਰਗਾ ਵਰ ਲੱਭਣਾ। ਇਹ ਸੁਣ ਕੇ ਗੁਰੂ ਜੀ ਨੇ ਲਾਗੀਆਂ ਨੂੰ ਕਿਹਾ ਕਿ ਠਹਿਰ ਜਾਓ। ਗੁਰੂ ਜੀ ਨੇ ਉਸ ਲੜਕੇ ਦੀ ਸੂਰਤ ਵੇਖ ਕੇ ਕਿਹਾ, ਇਹੋ ਜਿਹਾ ਤਾਂ ਇਹੋ ਹੀ ਹੈ, ਕਿਉਂਕਿ ਇਸ ਵਰਗਾ ਵਾਹਿਗੁਰੂ ਨੇ ਕੋਈ ਹੋਰ ਨਹੀਂ ਬਣਾਇਆ। ਗੁਰੂ ਜੀ ਨੇ ਫਿਰ ਉਸ ਲੜਕੇ ਨੂੰ ਬੁਲਾ ਕੇ ਜੋ ਕੁਝ ਸਹੁਰੇ ਘਰ ਲਈ ਪੁੱਛਣਾ ਜ਼ਰੂਰੀ ਸੀ, ਉਹ ਪੁੱਛਿਆ। ਜਦ ਗੁਰੂ ਜੀ ਨੇ ਉਸ ਦੇ ਉੱਤਰ ਸੁਣ ਕੇ ਤੇ ਉਸ ਦੀ ਰਜ਼ਾਮੰਦੀ ਲੈ ਕੇ ਤਸੱਲੀ ਕਰ ਲਈ ਕਿ ਉਸ ਦਾ ਬੀਬੀ ਭਾਨੀ ਨਾਲ ਵਿਆਹ ਕੀਤਾ ਜਾਵੇ, ਤਾਂ ਮਹਾਰਾਜ ਨੇ ਲਾਹੌਰ ਉਸ ਦੇ ਪਿਤਾ ਹਰੀਦਾਸ ਨੂੰ ਵਿਆਹ ਦਾ ਸ਼ਗਨ ਭੇਜ ਦਿੱਤਾ ਤੇ ਕੁੜਮਾਈ ਦੀ ਮਰਿਆਦਾ ਪੂਰੀ ਕਰ ਦਿੱਤੀ। ਵਿਆਹ ਸੰਬੰਧੀ ਗੱਲਬਾਤ ਪੂਰੀ ਹੋਣ ਉਪਰੰਤ ਗੁਰੂ ਅਮਰਦਾਸ ਜੀ ਨੇ ਹਰੀਦਾਸ ਨੂੰ ਲਿਖ ਭੇਜਿਆ ਕਿ 22 ਫੱਗਣ 1610 ਬਿਕਰਮੀ ਵਿਆਹ ਲਈ ਯੋਗ ਸਮਾਂ ਹੋਵੇਗਾ।
ਸਾਰੇ ਸੋਢੀ ਆਪਸ ਵਿੱਚ ਇਕੱਠੇ ਹੋਏ ਤੇ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਤੀਵੀਆਂ ਨੇ ਗੁਰੂ ਦੇ ਸ਼ਬਦ ਪੜ੍ਹੇ ਤੇ ਭੱਟਾਂ ਨੇ ਆਪਣੀਆਂ ਕਵਿਤਾਵਾਂ ਦੇ ਜੌਹਰ ਵਿਖਾਏ। ਲਾੜੇ ਦੀ ਜੰਝ ਚੜ੍ਹੀ, ਉਸ ਨੂੰ ਘੋੜੀ 'ਤੇ ਚੜ੍ਹਾਇਆ ਗਿਆ। ਲਾੜਾ, ਉਸ ਦੇ ਸਾਕ ਸੰਬੰਧੀ ਤੇ ਮਿੱਤਰ ਖੂਬ ਸਜ-ਧਜ ਗੋਇੰਦਵਾਲ ਪੁੱਜੇ। ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਮੋਹਰੀ ਜੀ ਅੱਗੋਂ ਲੈਣ ਲਈ ਗਏ। ਜਦੋਂ ਲਾੜਾ ਗੁਰੂ ਜੀ ਦੇ ਘਰ ਅੰਦਰ ਵੜਨ ਲੱਗਿਆ ਤਾਂ ਗੁਰੂ ਮਹਾਰਾਜ ਨੇ ਉਸ ਨੂੰ ਕਿਹਾ, "ਪੁੱਤਰ ਜੇਠਾ ਜੀ, ਸਾਡੇ ਘਰ ਦੀ ਮਰਿਆਦਾ ਹੈ ਕਿ ਲਾੜਾ ਸਹੁਰੇ ਘਰ ਵੜਨ ਤੋਂ ਪਹਿਲਾਂ ਕੁਝ ਮੰਗੇ, ਇਸ ਲਈ ਤੁਸੀਂ ਵੀ ਕੁਝ ਮੰਗੋ।" ਇਹ ਹੁਕਮ ਮੰਨ ਕੇ ਜੇਠਾ ਜੀ ਨੇ ਰਹਿਰਾਸ ਸਾਹਿਬ ਵਿੱਚ ਰਾਗ ਗੂਜਰੀ ਮਹੱਲਾ ਚੌਥਾ ਦਾ ਪਹਿਲਾ ਸ਼ਬਦ ਉਚਾਰਿਆ। ਹਰਿ ਕੇ ਜਨ ਸਤਿਗੁਰ ਸਤਿਪੁਰਖਾ ਬਿਨ ਕਰੋ ਗੁਰ ਪਾਸ। ਗੁਰੂ ਅਮਰਦਾਸ ਜੀ ਇਸ ਉਤਸ਼ਾਹ ਭਰੀ ਬਾਣੀ ਵਿੱਚ ਅਰਦਾਸ ਸੁਣ ਕੇ ਅਤਿਅੰਤ ਪ੍ਰਸੰਨ ਹੋਏ ਤੇ ਭਾਈ ਜੇਠਾ ਜੀ ਨੂੰ ਨਾਮਦਾਨ ਬਖਸ਼ਿਆ ਤੇ ਬਚਨ ਕੀਤਾ ਕਿ ਇਹਨਾਂ ਦੇ ਦਰਬਾਰ ਵਿੱਚ ਨਾਮ ਦਾ ਅਤੁੱਟ ਪ੍ਰਵਾਹ ਚੱਲੇਗਾ ਤੇ ਇਹ ਜਲ ਪ੍ਰਵਾਹ ਵਾਂਗ ਜਾਰੀ ਰਹੇਗਾ। ਜਦ ਵਿਆਹ ਦੀ ਮਰਿਆਦਾ ਪੂਰੀ ਹੋ ਗਈ ਤਾਂ ਜਨੇਤ ਲਾਹੌਰ ਵਾਪਿਸ ਆ ਗਈ। ਇੱਥੇ ਆਮ ਪੂਰਬੀ ਰਿਵਾਜ ਅਨੁਸਾਰ ਜੇਠਾ ਜੀ ਦੇ ਮਾਤਾ-ਪਿਤਾ ਦੀ ਇੱਛਾ ਸੀ ਕਿ ਇਹ ਜਵਾਨ ਜੋੜੀ ਉਹਨਾਂ ਦੇ ਪਾਸ ਰਹੇ। ਪਰ ਜੇਠਾ ਜੀ ਗੁਰੂ ਜੀ ਨੂੰ ਆਪਣਾ ਦੇਵਤਾ ਤੇ ਆਪਣੇ ਆਪ ਨੂੰ ਉਹਨਾਂ ਦੇ ਉਪਾਸ਼ਕ ਸਨ ਤੇ ਜੇਠਾ ਜੀ ਨੇ ਗੁਰੂ ਮਹਾਰਾਜ ਨੂੰ ਨਿਰਾ ਸਹੁਰਾ ਕਰਕੇ ਨਹੀਂ ਸੀ ਜਾਣਿਆ। ਭਾਰਤ ਵਰਸ਼ ਵਿੱਚ ਸਧਾਰਨ ਤੌਰ 'ਤੇ ਇਸ ਸਾਕ ਦਾ ਜਵਾਈ ਵੱਲੋਂ ਘੱਟ ਹੀ ਸਨਮਾਨ ਕੀਤਾ ਜਾਂਦਾ ਹੈ। ਜੇਠਾ ਜੀ ਗੁਰੂ ਪਾਸੋਂ ਵਿਛੜਨ ਸਵਰਗ ਵਿੱਚੋਂ ਕੱਢੇ ਜਾਣ ਤੋਂ ਵੀ ਭੈੜਾ ਸਮਝਦੇ ਸੀ। ਇਸ ਲਈ ਉਹ ਥੋੜ੍ਹਾ ਚਿਰ ਲਾਹੌਰ ਰਹਿ ਕੇ ਬੀਬੀ ਭਾਨੀ ਜੀ ਸਮੇਤ ਗੋਇੰਦਵਾਲ ਆ ਗਏ। ਉਹਨਾਂ ਨੂੰ ਇਹ ਨਿਸ਼ਚਾ ਸੀ ਕਿ ਪ੍ਰੇਮ ਦਾ ਸੋਮਾ ਗੁਰੂ ਜੀ ਦੇ ਚਰਨ ਕਮਲਾਂ ਵਿੱਚੋਂ ਨਿਕਲਦਾ ਹੈ ਤੇ ਉਹ ਅਰਦਾਸ ਕਰਦੇ ਸੀ, ਚਰਨ ਕਮਲ ਕੀ ਮੌਜ ਮਹਿ ਰਹੋ ਅਤੇ ਅਰੁ ਆਦਿ। ਗੋਇੰਦਵਾਲ ਵਾਪਿਸ ਆ ਕੇ ਵੀ ਉਹੀਓ ਜੇਠਾ ਜੀ ਸਨ ਤੇ ਆਪਣੇ ਹਿਰਦੇ ਵਿੱਚ ਬਿਨਾਂ ਰੰਚਕ ਮਾਤਰ ਹੰਕਾਰ ਦੇ ਗੁਰੂ ਜੀ ਦੀ ਉਸੇ ਤਰ੍ਹਾਂ ਉਹੀ ਸੇਵਾ ਕਰਨ ਲੱਗ ਪਏ। ਜੇਠਾ ਜੀ ਗੁਰੂ ਜੀ ਦੀ ਜਿੰਨੀ ਬਹੁਤੀ ਸੇਵਾ ਕਰਦੇ ਸੀ, ਓਨਾ ਹੀ ਗੁਰੂ ਜੀ ਤੇ ਮਨੁੱਖਤਾ ਲਈ ਪਿਆਰ ਵਧਦਾ ਸੀ। ਉਹਨਾਂ ਦਾ ਸੁਭਾਅ ਬੜਾ ਪਵਿੱਤਰ ਹੋ ਗਿਆ ਸੀ, ਜਿਸ ਤਰ੍ਹਾਂ ਲੋਹਾ ਪਾਰਸ ਨਾਲ ਲੱਗ ਕੇ ਸੋਹਣਾ ਹੋ ਜਾਂਦਾ ਹੈ। ਵਿਸ਼ੇਸ਼ ਕਰਕੇ ਜੇਠਾ ਜੀ ਬਾਉਲੀ ਦੀ ਸੇਵਾ ਕਰਦੇ ਸੀ, ਜੋ ਗੁਰੂ ਜੀ ਉਸ ਸਮੇਂ ਬਣਵਾ ਰਹੇ ਸੀ। ਉਹ ਮਿੱਟੀ ਦੀ ਟੋਕਰੀ ਢੋਣ ਤੋਂ ਵੀ ਉਜਰ ਨਹੀਂ ਸੀ ਕਰਦੇ ਤੇ ਆਪਣੇ ਸਾਥੀਆਂ ਦੇ ਮਿਹਣਿਆਂ ਜਾਂ ਮਖੌਲਾਂ ਦੀ ਵੀ ਪਰਵਾਹ ਨਹੀਂ ਸੀ ਕਰਦੇ। ਗੁਰੂ ਜੀ ਉਹਨਾਂ ਦੀ ਰਹਿਣੀ-ਬਹਿਣੀ ਦਾ ਖਾਸ ਧਿਆਨ ਰੱਖਦੇ ਸੀ ਤੇ ਉਹਨਾਂ ਉੱਤੇ ਖਾਸ ਹੀ ਦਿਆਲਤਾ ਕਰਦੇ ਸੀ।
ਬੀਬੀ ਭਾਨੀ ਜੀ ਵੀ ਗੁਰੂ ਅਮਰਦਾਸ ਜੀ ਨੂੰ ਕੇਵਲ ਆਪਣਾ ਪਿਤਾ ਹੀ ਨਹੀਂ ਸਮਝਦੇ ਸੀ, ਸਗੋਂ ਉਹ ਉਹਨਾਂ ਨੂੰ ਆਪਣਾ ਗੁਰੂ ਤੇ ਗੁਰੂ ਨਾਨਕ ਦੇਵ ਜੀ ਦਾ ਸਰੂਪ ਖਿਆਲ ਕਰਦੇ ਸੀ। ਇਸ ਤਰ੍ਹਾਂ ਬੀਬੀ ਜੀ ਜੇਠਾ ਜੀ ਦੀ ਸੇਵਾ ਕੇਵਲ ਪਤੀ ਕਰਕੇ ਨਹੀਂ ਸੀ ਕਰਦੇ, ਸਗੋਂ ਸੰਤ ਜਾਣ ਕੇ ਵੀ ਕਰਦੇ ਸੀ। ਸੰਮਤ 1614 ਬਿਕਰਮੀ ਅੱਸੂ ਦੇ ਮਹੀਨੇ ਵਿੱਚ ਉਹਨਾਂ ਦੇ ਘਰ ਪ੍ਰਿਥੀ ਚੰਦ ਜੰਮਿਆ। 3 ਸਾਲ ਮਗਰੋਂ ਹਾੜ੍ਹ ਦੇ ਮਹੀਨੇ ਵਿੱਚ ਦੂਜੇ ਪੁੱਤਰ ਮਹਾਂਦੇਵ ਜੀ ਪ੍ਰਗਟੇ। ਸੰਮਤ 1620 ਬਿਕਰਮੀ ਬੈਸਾਖ ਵਦੀ ਸੱਤਵੀਂ ਨੂੰ ਮੰਗਲਵਾਰ ਵਾਲੇ ਦਿਨ ਜੇਠਾ ਜੀ ਤੇ ਬੀਬੀ ਭਾਨੀ ਜੀ ਦੇ ਘਰ ਤੀਜੇ ਪੁੱਤਰ ਅਰਜਨ ਦੇਵ ਜੀ ਨੇ ਅਵਤਾਰ ਧਾਰਿਆ। ਇਹਨਾਂ ਦੇ ਜਨਮ ਸਮੇਂ ਖਾਸ ਤੌਰ 'ਤੇ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਧੰਨਵਾਦ ਜੀ।